ਲੋਕਸਭਾ ਚੋਣਾਂ ਦੋ ਹਜ਼ਾਰ ਚੌਵੀ ਤਹਿਤ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵੋਟਿੰਗ ਹੋ ਰਹੀ ਹੈ। ਵੋਟਿੰਗ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਈ ਹੈ, ਜੋ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਲਈ ਕੁੱਲ ਤਿੰਨ ਸੌ ਅਠਾਈ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਇਹਨਾਂ ਵਿੱਚ ਜੇਕਰ ਲੁਧਿਆਣਾ ਸੀਟ ਦੀ ਗੱਲ ਕਰੀਏ ਤਾਂ ਇੱਥੇ ਪੰਜਾਬ ਦੀਆਂ ਤੇਰਾਂ ਸੀਟਾਂ ਨਾਲੋਂ ਸਭ ਤੋਂ ਵੱਧ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਤੇ ਉਧਰ ਗੱਲ ਕਰੀਏ ਲੁਧਿਆਣਾ ਦੇ ਬਸਤੀ ਜੋਧੇਵਾਲ ਦੀ, ਤਾਂ ਪੁਲਿੰਗ ਬੂਥਾਂ ਉੱਤੇ ਹਰ ਪਾਰਟੀ ਦੇ ਵਰਕਰ ਵਰਦੀ ਗਰਮੀ ਵਿੱਚ ਵੀ ਉਤਸ਼ਾਹਿਤ ਨਜ਼ਰ ਆਏ। ਗੱਲਬਾਤ ਰਾਹੀਂ ਰਾਜਨੀਤਿਕ ਆਗੂ ਫਿਰੋਜ਼ ਮਾਸਟਰ ਨੇ ਵੋਟਰਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਅਪੀਲ ਕੀਤੀ, ਤਾਂ ਜੋ ਬਿਹਤਰ ਲੋਕਤੰਤਰ ਦਾ ਰਾਜ ਹੋ ਸਕੇ।
मैं जनता पे गर्व करता हूं कि आज इतनी धूप में तक, तकरीबन पैंतालीस छियालीस डिग्री सेल्सियस चल रहा है और इतनी गर्मी की शिद्दत में घर से जनता निकल रही है, मेरी माँ बहनें निकल रही है, छोटे बच्चे प्रा सभी लोग निकल करके और अपने मनपसंद वोट कर रहे हैं। मैं उनको धन्यवाद करता हूँ।
कितना लगता है कि इतनी गर्मी में कितने परसेंट वोट हुई है? लगता है शाम तक होने की उम्मीद है क्या?
मेरा जहाँ तक मानना है कि पंजाब पंजाब एक ऐसा स्टेट है जो पूरे देश में एक जागरूकता लाने में और किसी भी काम में आगे हमेशा रहता है पंजाब। तो मैं पंजाब के तमाम वोटर और परसेंटेज मैं मानता हूं कि देश के और इलाके से बेहतर यहाँ परसेंटेज जाएगा, सत्तर प्लस करेगा।
क्या कहना चाहते हो शहर वासियों को जिनकी नई नई वोट बनी है, अठारह साल ही हुए हैं, नई नई वोट बनी है, क्या कहना चाहोगे उनको?
मैं यही कहूँगा कि वोट ज़रूर पाओ और सानू मिठाई भी खिलाओ, क्योंकि पहली बार आप वोट डालने जा रहे हो। तो मैं यही कहूँगा कि अपने अपने पसंद का वोट डालो।
कहना चाहोगे ना?
ਮੈਂ ਲੁਧਿਆਣੇ ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਹੈਗੀ ਆ ਰਾਸ਼ਟਰ ਦੀਆਂ ਚੋਣਾਂ, ਆਪਾਂ ਦੇਸ਼ ਦੀ ਸਰਕਾਰ ਚੁਣਨੀ ਹੈ ਤੇ ਆਪਾਂ ਰਾਸ਼ਟਰੀ ਮੁੱਦਿਆਂ ਨੂੰ ਦੇਖ ਕੇ ਇਹ ਵੋਟਾਂ ਪਾਣੀਆਂ ਵਾ।
कहना चाहोगे?
ਦੇਖੋ, ਫਿਲਹਾਲ ਜਿਹੜੀ ਸਾਨੂੰ ਰਿਪੋਰਟ ਮਿਲੀ ਹੈ ਵੀ ਚਾਲੀ ਤੋਂ ਬਿਆਲੀ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ ਤੇ ਸਾਨੂੰ ਉਮੀਦ ਹੈ ਵੀ ਸੱਤਰ ਪਰਸੈਂਟ ਪੋਲ ਚੋ ਹੋਏਗੀ। ਪਿਛਲੀ ਵਾਰੀ ਤਰੇਹਠ ਪਰਸੈਂਟ ਹੋਈ ਸੀ, ਅਸੀਂ ਐਤਕੀ ਸੱਤਰ ਤੇ ਜਾਣ ਦੀ ਉਮੀਦ ਹੈ ਜੀ।
ਦੇਖੋ, ਅਸੀਂ ਤਾਂ ਸਾਰੇ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਪੰਜ ਸਾਲ ਆਪਾਂ ਕੋਸਾਂਗੇ ਜੇ ਅੱਜ ਆਪਾਂ ਘਰੋਂ ਨਾ ਨਿਕਲੇ। ਸਾਡਾ ਮੋਰਲ ਜਿਹੜੀ ਜ਼ਿੰਮੇਵਾਰੀ ਅੱਜ ਹੈਗੀ ਆ, ਆਪਾਂ ਵੱਧ ਚੜ੍ਹ ਕੇ ਵੋਟ ਕਰੀਏ, ਚਾਹੇ ਜਿੰਨੀ ਮਰਜ਼ੀ ਗਰਮੀ ਪੈ ਰਹੀ ਆ। ਜਿਹੜੇ ਲੋਕ ਵੋਟਾਂ ਪਾਉਣ ਆ ਰਹੇ, ਉਹ ਵੀ ਗਰਮੀਆਂ 'ਚ ਆ ਰਹੇ ਨੇ। ਅਤੇ ਸਾਰੀ ਲੁਧਿਆਣਾ ਨਿਵਾਸੀ ਅੱਗੇ ਬੇਨਤੀ ਆ ਵੀ ਵੱਧ ਚੜ੍ਹ ਕੇ ਵੋਟ ਨੂੰ ਘਰੋਂ ਆਪਾਂ ਕੱਢੀਏ ਅਤੇ ਆਪਣੀ ਵੱਧ ਤੋਂ ਵੱਧ ਵੋਟ ਨੂੰ ਪੋਲ ਕਰੀਏ।
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਗਈ ਹੈ?
ਮੇਰੇ ਖਿਆਲ ਨਾਲ ਹਾਲੇ ਤੀਹ ਚਾਲੀ ਪਰਸੈਂਟ, ਤੀਹ ਚਾਲੀ ਦੇ ਨੇੜੇ ਆ ਜੀ।
ਤੇ ਮਾਹੌਲ ਦੀ ਗੱਲ ਕਰੀਏ, ਕਿੱਦਾਂ ਦਾ ਮਾਹੌਲ ਹੈ ਜੀ?
ਮਾਹੌਲ ਬਹੁਤ ਵਧੀਆ ਜੀ, ਮਤਲਬ ਮਾਹੌਲ ਨਹੀਂ ਨਹੀਂ, ਕੋਈ ਧੱਕਾ ਨਹੀਂ, ਆਰਾਮ ਨਾਲ ਸਾਰੇ ਮਿਲ ਜੁਲ ਕੇ ਕਰ ਰਹੇ ਆ ਜੀ।
ਕੋਈ ਧੱਕਾ ਤੁੱਕਾ ਤਾਂ ਨਹੀਂ ਕੋਈ ਹੋ ਰਿਹਾ?